ਗੁਰਜੀਤ ਔਜਲਾ ਜੀ ਨੇ ਇੱਕ ਦੇ ਨੰਬਰ ਇੱਕ ਸਾਰੇ 110 ਸਵਾਲ ਇਹਨਾਂ ਨੇ amritsar ਬਾਰੇ ਉਠਾਏ ਨੇ ਪਾਰਲੀਮੈਂਟ ਦੇ ਵਿੱਚ। ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਬੰਬ ਸੁੱਟਿਆ ਗਿਆ, ਉਹਨੂੰ ਹੱਥ ਨਾਲ ਫੜ ਕੇ ਬਾਹਰ ਸੁੱਟਿਆ ਗਿਆ। ਇਹ ਇੱਕ ਬੜਾ ਬਹਾਦਰੀ ਦਾ ਕੰਮ ਕੀਤਾ। ਦੂਸਰੀ ਗੱਲ ਹੈ ਕਿ ਇਹਨਾਂ ਦੇ ਉੱਤੇ ਕੋਈ ਵੀ ਕਰਪਸ਼ਨ ਦਾ ਕੇਸ ਨਹੀਂ ਹੈ।
ਕੋਈ ਸ਼ੱਕ ਨਹੀਂ, ਬਹੁਤ ਵੱਡੀ ਲੀਡ ਦੇ ਨਾਲ ਕਾਂਗਰਸ ਪਾਰਟੀ ਸਰਦਾਰ Gurjeet Singh Aujla ਜੀ amritsar ਤੋਂ ਜਿੱਤਣ ਜਾ ਰਹੇ ਹੋ।
ਆਪਾਂ 1 ਤਰੀਕ ਵਾਲੇ ਦਿਨ ਸਾਰਿਆਂ ਨੂੰ ਟਾਈਮ ਟੂ ਟਾਈਮ ਵੋਟਾਂ ਕਢਾ ਕੇ ਤੇ 4 ਤਰੀਕ ਵਾਲੇ ਦਿਨ ਰਾਹੁਲ ਗਾਂਧੀ ਸਾਹਿਬ ਦੀ ਸਰਕਾਰ ਆ ਰਹੀ ਹੈ, ਔਜਲਾ ਸਾਹਿਬ ਮੰਤਰੀ ਬਣਨ ਜਾ ਰਹੇ ਨੇ।
ਤਰੀਕ ਨੂੰ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤੇ ਅੱਜ ਸਿਰਫ ਇੱਕ ਦਿਨ ਹੀ ਬਚਿਆ ਤੇ ਅੱਜ ਆਖਰੀ ਦਿਨ ਚੋਣ ਪ੍ਰਚਾਰ ਵਾਲੇ ਦਿਨ ਗੁਰਜੀਤ ਔਜਲਾ ਵੱਲੋਂ ਇੱਕ ਵੱਡਾ, ਉਹਦੇ ਹੱਕ ਵਿੱਚ ਇੱਕ ਵੱਡਾ ਵਿਸ਼ਾਲ ਰੋਡ ਸ਼ੋਅ ਜਿਹੜਾ ਹਾਲਗੇਟ ਦੇ ਵਿੱਚ ਕੱਢਿਆ ਜਾ ਰਿਹਾ ਅੰਦਰੂਨ ਇਲਾਕਿਆਂ ਵਿੱਚ, ਤੇ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਜੇ ਕਿ ਲੋਕ ਇੱਥੇ ਨੱਚਦੇ, ਗਾਉਂਦੇ, ਖੇਡਦੇ ਨੇ ਔਰ ਉਹ ਇੱਕ ਤਰ੍ਹਾਂ ਦਾ ਇਹਦੀ ਗੁਰਜੀਤ ਔਜਲਾ ਦੀ ਜਿੱਤ ਨੂੰ ਯਕੀਨੀ ਬਣਾ ਰਹੇ ਨੇ ਆਪਣੀ ਇਸ ਰੈਲੀ ਦੇ ਵਿੱਚ। ਜੇ ਦੇਖਿਆ ਜਾਵੇ ਤੇ ਇਹਦੇ ਵਿੱਚ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਭੰਗੜਾ ਟੀਮ ਲੱਗੀ ਹੋਈ ਆ, ਭੰਗੜਾ ਪਾ ਰਹੇ ਨੇ ਨੌਜਵਾਨ ਔਰ ਕਾਂਗਰਸ ਦੇ ਝੰਡੇ ਲਹਿਰਾ ਲਹਿਰਾ ਕੇ ਇੱਥੇ ਜਿਹੜਾ ਵਾ ਗੁਰਜੀਤ ਔਜਲਾ ਦੇ ਹੱਕ ਵਿੱਚ ਵੋਟਾਂ ਮੰਗ ਰਹੇ ਨੇ। ਤੇ ਇਸੇ ਤਰ੍ਹਾਂ ਹੀ ਤੁਸੀਂ ਸੁਣ ਲਓਗੇ ਤੇ ਵੱਖ-ਵੱਖ ਤਰ੍ਹਾਂ ਦੇ ਗਾਣੇ ਵੀ ਜਿਹੜਾ ਹੈਗਾ। ਆਈ ਇੱਕ ਦੋ ਪੰਜਾਬ ਕੇਸਰੀ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਮੈਂ ਜਾਣਨਾ ਚਾਹੁੰਦੀ ਹਾਂ ਕਿ ਗੁਰਜੀਤ ਔਜਲਾ ਬਾਰੇ ਤੁਹਾਡਾ ਕੀ ਕਹਿਣਾ ਵਾ?
ਗੁਰਜੀਤ ਔਜਲਾ ਜੀ ਨੇ ਇੱਕ ਦੇ ਨੰਬਰ ਇੱਕ ਸਾਰੇ 110 ਸਵਾਲ ਇਹਨਾਂ ਨੇ amritsar ਬਾਰੇ ਉਠਾਏ ਨੇ ਪਾਰਲੀਮੈਂਟ ਦੇ ਵਿੱਚ। ਦੂਸਰੇ ਨੰਬਰ ਤੇ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਬੰਬ ਸੁੱਟਿਆ ਗਿਆ, ਉਹਨੂੰ ਹੱਥ ਨਾਲ ਫੜ ਕੇ ਬਾਹਰ ਸੁੱਟਿਆ ਗਿਆ। ਇਹ ਇੱਕ ਬੜਾ ਬਹਾਦਰੀ ਦਾ ਕੰਮ ਕੀਤਾ। ਦੂਸਰੀ ਗੱਲ ਹੈ ਕਿ ਇਹਨਾਂ ਦੇ ਉੱਤੇ ਕੋਈ ਵੀ ਕਰਪਸ਼ਨ ਦਾ ਕੇਸ ਨਹੀਂ ਹੈ। ਔਰ ਤੀਸਰੀ ਗੱਲ ਇਹ ਹੈ ਕਿ ਇਹ ਸਾਰਾ ਪਰਿਵਾਰ ਮਿਲਪੜਾ ਔਰ ਬਹੁਤ ਹੀ ਅੱਛਾ ਪਰਿਵਾਰ ਹੈ। ਔਰ ਉਸ ਤੋਂ ਬਾਅਦ ਜਿਹੜੀ ਰਿੰਗ ਰੋਡ ਬਣੀ ਹੈ ਕਟਰਾ, ਉਹ ਇਹਨਾਂ ਦੀ ਦੇਣ ਹੈ। ਔਰ ਉਸ ਤੋਂ ਬਾਅਦ ਜਿੰਨੇ ਪੁਲ ਬਣ ਰਹੇ ਨੇ, ਉਹ ਇਹਨਾਂ ਦੀ ਦੇਣ ਹੈ। ਮੈਂ ਹੱਥ ਜੋੜ ਕੇ ਸਾਰੇ ਵਾਸੀਆਂ ਨੂੰ ਕਹਾਂਗਾ, ਚੰਗਾ ਕੈਂਡੀਡੇਟ ਜਿਹੜਾ ਚੁਣ ਕੇ ਉਹਨੂੰ ਵੋਟ ਪਾਓ, ਕਿਉਂਕਿ ਇਸ ਟਾਈਮ ਸਭ ਤੋਂ ਚੰਗੇ ਇਹੋ ਹੀ ਲੋਕਲ ਦੇ ਵਿੱਚ ਲੋਕਾਂ ਨੂੰ ਮਿਲਦੇ ਨੇ, ਬਾਕੀ ਆ ਕੇ ਵੋਟਾਂ ਲੈ ਕੇ ਨਿਕਲ ਜਾਂਦੇ ਨੇ।
ਸ਼ੋਅ ਨਿਕਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸੋ ਗਰਮੀ ਪੂਰੀ ਪੀਕ ਤੇ ਹੈ ਔਰ ਵਰਕਰਾਂ 'ਚ ਖਾਸ ਕਰਕੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਉਤਸ਼ਾਹ ਹੈ। ਗਰਮੀ ਦੇ ਵਿੱਚ ਅੱਜ ਖੜੇ ਨੇ, ਪਰਸੋਂ ਵੋਟਾਂ ਹੋਣੀਆਂ, ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਵੱਡੀ ਲੀਡ ਦੇ ਨਾਲ ਕਾਂਗਰਸ ਪਾਰਟੀ ਸਰਦਾਰ Gurjeet Singh Aujla ਜੀ amritsar ਤੋਂ ਜਿੱਤਣ ਜਾ ਰਹੇ ਔਰ ਪੰਜਾਬ ਦੇ ਅਸੀਂ 13 ਦੀਆਂ 13 ਸੀਟਾਂ ਕਾਂਗਰਸ ਪਾਰਟੀ ਜਿੱਤਣ ਜਾ ਰਹੀ ਹੈ।
ਆਮ ਆਦਮੀ ਪਾਰਟੀ ਦਾ ਥੋੜੇ ਦਿਨ ਪਹਿਲਾਂ ਜੀ ਸੋਨੀ। ਤੁਹਾਡਾ ਰਸ਼ ਕਿੰਨਾ ਜ਼ਿਆਦਾ ਹੈ?
ਹਾਂਜੀ।
ਆਮ ਆਦਮੀ ਪਾਰਟੀ ਦਾ ਥੋੜੇ ਦਿਨ ਪਹਿਲਾਂ ਰੋਡ ਸ਼ੋਅ ਨਿਕਲਿਆ ਸੀ, ਉਹਦੇ ਨਾਲੋਂ ਤੁਹਾਡਾ ਰਸ਼ ਕਿੰਨਾ ਜ਼ਿਆਦਾ ਹੈ?
ਦੇਖੋ, ਤੁਸੀਂ ਉਹਨਾਂ ਦੇ ਰੋਡ ਸ਼ੋਅ ਕਵਰ ਕੀਤਾ, ਮੈਂ ਤੇ ਗਿਆ ਨਹੀਂ। ਅਸੀਂ ਤੇ ਕਾਂਗਰਸ ਪਾਰਟੀ ਦੇ ਨਾਲ ਜਾਣਾ ਹੈ। ਉਹ ਤੁਹਾਨੂੰ ਵੀ ਪਤਾ ਹੈ ਕਿ ਉਹਨਾਂ ਦੇ ਕਿੰਨੇ ਕੁ ਬੰਦੇ ਸੀ, ਜਿਹੜੇ ਬੰਦੇ ਸੀ ਉਹ ਵੀ ਉਹਨਾਂ ਨੇ ਦਿਹਾੜੀ ਤੇ ਲਿਆਂਦੇ ਸੀ। ਔਰ ਮੈਂ ਸਮਝਦਾ ਕਿ ਬਹੁਤ ਛੋਟਾ ਜਿਹਾ ਉਹਨਾਂ ਦਾ ਰੋਡ ਸ਼ੋਅ ਜਿਹੜਾ ਸੁਪਰ ਫਲਾਪ ਰੋਡ ਸ਼ੋਅ ਹੋਇਆ ਹੈ, ਔਰ ਰੋਡ ਸ਼ੋਅ ਹੀ ਨਹੀਂ, ਇਹ ਪਾਰਟੀ ਸੁਪਰ ਫਲਾਪ ਹੋ ਚੁੱਕੀ ਹੋਈ ਹੈ ਇਸ ਵੇਲੇ, ਔਰ ਕਾਂਗਰਸ ਪਾਰਟੀ ਦਾ ਝੰਡਾ ਇਸ ਵੇਲੇ ਪੂਰਾ ਬੁਲੰਦ ਹੈ।
ਰੋਡ ਸ਼ੋਅ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਔਜਲਾ ਸਾਹਿਬ ਬਹੁਤ ਵੱਡੀ ਲੀਡ ਦੇ ਨਾਲ ਇਸ ਵਾਰ ਹੈਟ੍ਰਿਕ ਕਰਨ ਜਾ ਰਹੇ ਆ। ਵਰਕਰਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਤੁਸੀਂ ਦੇਖ ਹੀ ਰਹੇ ਹੋ ਠਾਠਾਂ ਮਾਰਦਾ ਇਕੱਠ। ਤੇ ਆਪਾਂ 1 ਤਰੀਕ ਵਾਲੇ ਦਿਨ ਸਾਰਿਆਂ ਨੂੰ ਟਾਈਮ ਟੂ ਟਾਈਮ ਵੋਟਾਂ ਕਢਾ ਕੇ ਤੇ 4 ਤਰੀਕ ਵਾਲੇ ਦਿਨ ਰਾਹੁਲ ਗਾਂਧੀ ਸਾਹਿਬ ਦੀ ਸਰਕਾਰ ਆ ਰਹੀ ਹੈ, ਔਜਲਾ ਸਾਹਿਬ ਮੰਤਰੀ ਬਣਨ ਜਾ ਰਹੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਰੋਡ ਸ਼ੋਅ 'ਚ ਮਹਿਲਾਵਾਂ ਵੀ ਮੌਜੂਦ ਨੇ, ਕੀ?
ਬਹੁਤ ਜ਼ਿਆਦਾ ਮੌਜੂਦ ਹੈਗੇ ਆ ਜੀ, ਮਹਿਲਾਵਾਂ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਵਾ।
ਅੱਛਾ, ਹਾਂਜੀ। ਤੁਹਾਡਾ ਕੀ ਕਹਿਣਾ ਜੀ?
ਅੱਜ ਸ਼੍ਰੀ ਓਪੀ ਸੋਨੀ ਜੀ, ਜਿਹੜੇ ਸੈਂਟਰਲ ਹਲਕੇ ਦੇ ਐਮਐਲਏ ਨੇ, ਉਹਨਾਂ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਰੋਡ ਸ਼ੋਅ ਕਰਨ ਜਾ ਰਹੇ ਸਰਦਾਰ Gurjeet Singh Aujla ਜੀ, ਬੜਾ ਭਰਵਾਂ ਹੁੰਗਾਰਾ ਮਿਲਿਆ ਵਾ। ਹਰ ਵਾਰਡ ਦੇ ਕੌਂਸਲਰ ਆਪਣੇ ਸਾਥੀਆਂ ਦੇ ਨਾਲ ਆਏ ਨੇ, ਹਰ ਇੱਕ ਨੇ ਬੜਾ ਉਤਸ਼ਾਹ ਵਿਖਾਇਆ ਹੈ। ਸੋ ਪਿੱਛੇ ਤੁਸੀਂ ਵੇਖ ਰਹੇ ਜੇ ਕਿ ਇੰਨਾ ਰੋਡ ਸ਼ੋਅ ਭਰਵਾਂ, ਕਿਉਂਕਿ ਇੱਥੇ ਅੱਜ ਤੋਂ 10-15 ਦਿਨ ਪਹਿਲਾਂ ਜਿਹੜੇ ਪੰਜਾਬ ਦੇ ਸੀਐਮ ਨੇ ਉਹ 3-400 ਬੰਦਾ ਲੈ ਕੇ ਇੱਥੇ ਰੋਡ ਸ਼ੋਅ ਕਰਕੇ ਗਏ ਸੀ। ਪਰ ਤੁਸੀਂ ਉਹ ਅੱਜ ਦਾ ਤੁਸੀਂ ਰੋਡ ਸ਼ੋਅ ਵੇਖੋ ਕਿ ਐਡਾ ਵੱਡਾ ਰੋਡ ਸ਼ੋਅ ਜਿਹੜਾ ਹਾਲਗੇਟ ਤੋਂ ਲੈ ਕੇ ਜਲਿਆਂਵਾਲੇ ਬਾਗ ਤੱਕ ਹਰ ਜਗ੍ਹਾ ਦੇ ਉੱਪਰ ਕਾਂਗਰਸ ਵਰਕਰ ਖਲੋਤਾ ਵਾ ਆਪਣੇ ਪੂਰੇ ਜੋਸ਼ ਖਰੋਸ਼ ਦੇ ਨਾਲ ਆਪਣੇ ਲੀਡਰ ਦਾ welcome ਕਰਨ ਵਾਸਤੇ।
ਤੇ ਕਿੰਨੀ ਕੁ ਗਿਣਤੀ ਆ ਰੋਡ ਸ਼ੋਅ ਦੇ ਵਿੱਚ, ਅੱਜ ਕਿੰਨੇ ਲੋਕ ਆ?
ਇਹ ਮੈਡਮ, ਤੁਸੀਂ ਵੇਖ ਸਕਦੇ ਕਿ ਅਣਗਿਣਤ ਲੋਕ ਨੇ, ਅਣਗਿਣਤ, ਜਿਹੜੇ ਔਜਲਾ ਸਾਹਿਬ ਨੂੰ ਪਿਆਰ ਕਰਦੇ ਨੇ, ਜਿਹੜੇ ਸ਼੍ਰੀ ਓਪੀ ਸੋਨੀ ਸਾਹਿਬ ਨੂੰ ਪਿਆਰ ਕਰਦੇ ਨੇ, ਉਹ ਸਾਰੇ ਹੀ ਇੱਥੇ ਪਹੁੰਚੇ ਨੇ, ਸਾਰੇ ਹੀ ਲੀਡਰ ਪਹੁੰਚੇ ਨੇ ਆਪਣੇ ਆਪਣੇ ਵਰਕਰਾਂ ਦੇ ਨਾਲ।
ਦੇਖਿਆ ਜਾਵੇ ਤਾਂ ਲੋਕਾਂ ਵਿੱਚ ਬੜਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ, ਤੇ ਕਿੰਨੀ ਕੁ ਲੀਡ ਦੇ ਨਾਲ amritsar ਤੋਂ ਤੁਸੀਂ ਔਜਲਾ ਨੂੰ ਜਿਤਾਓਗੇ?
ਔਜਲਾ ਸਾਹਿਬ ਘੱਟੋ ਘੱਟ ਨਹੀਂ ਤਾਂ 2 ਲੱਖ ਦੀ ਵੋਟ ਦੇ ਨਾਲ ਲੀਡ ਦੇ ਨਾਲ ਜਿੱਤਣਗੇ ਜੀ।
ਭਾਰੀ ਉਤਸ਼ਾਹ ਹੈਗਾ ਔਰ ਉਹ ਕਹਿ ਰਹੇ ਆ ਕਿ ਅਸੀਂ ਜੈਨੂਅਨ ਤਰੀਕੇ ਨਾਲ ਖੜੇ ਆ, ਅਸੀਂ ਉਹਨਾਂ ਨਾਲ ਕੋਈ ਨਕਲੀ ਆ ਕੇ ਸਵਾਗਤ ਨਹੀਂ ਕਰ ਰਹੇ ਜਿੱਦਾਂ ਬਾਕੀ ਪਾਰਟੀਆਂ ਨੇ ਕੀਤਾ ਹੈਗਾ। ਤੇ ਉਹਨਾਂ ਨੂੰ ਬੜਾ ਉਤਸ਼ਾਹ ਵਾ ਔਰ ਉਹਨਾਂ ਦਾ ਇਹ ਵੀ ਕਹਿਣਾ ਵਾ ਕਿ ਅਸੀਂ ਵੱਡੀ ਲੀਡ ਦੇ ਨਾਲ ਸੈਂਟਰਲ ਹਲਕੇ ਦੇ ਵਿੱਚੋਂ ਔਜਲਾ ਸਾਹਿਬ ਨੂੰ ਜਿਤਾਵਾਂਗੇ।
Thank you madam.